ਜਿੱਥੇ ਗਲਤ ਫਹਿਮੀਆਂ ਦੇ ਨਾਲ ਪਤੀ ਪਤਨੀ ਦੇ ਜਿਹੜੇ ਰਿਸ਼ਤੇ ਟੁੱਟ ਰਹੇ ਨੇ, ਉੱਥੇ ਹੀ ਹਰਜਿੰਦਰ ਸਿੰਘ ਬਾਠ, ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਆਗੂ ਹਰਜਿੰਦਰ ਸਿੰਘ ਬਾਠ ਵੱਲੋਂ ਇਹ ਰਿਸ਼ਤੇ ਜੋੜਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਸਾ ਇੱਕ ਮਾਮਲਾ ਜਿਹੜਾ ਆ ਕਾਫੀ ਦਿਨਾਂ ਤੋਂ ਜਿਹੜਾ ਆ ਹਰਜਿੰਦਰ ਸਿੰਘ ਬਾਠ ਜੀ ਦੇ ਕੋਲ ਆਇਆ ਸੀਗਾ, ਤਾਂ ਪਤੀ ਪਤਨੀ ਦੇ ਵਿੱਚ ਲੰਬੇ ਸਮੇਂ ਤੋਂ ਲੜਾਈ ਝਗੜਾ ਚੱਲ ਰਿਹਾ ਸੀ, ਤਾਂ ਮਾਮਲਾ ਤਲਾਕ ਤੱਕ ਪਹੁੰਚ ਗਿਆ ਸੀ। ਪਰ ਲੇਕਿਨ ਹਰਜਿੰਦਰ ਸਿੰਘ ਬਾਠ ਜੀ ਵੱਲੋਂ ਅਤੇ ਉਹਨਾਂ ਦੇ ਯਤਨਾਂ ਸਦਕਾ ਪਤੀ ਪਤਨੀ ਦੇ ਵਿੱਚ ਗਲਤ ਫਹਿਮੀਆਂ ਨੂੰ ਦੂਰ ਕਰਕੇ ਤਾਂ ਇੱਕ ਧੀ ਦਾ ਦੁਬਾਰਾ ਜਿਹੜਾ ਘਰ ਵਸਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਮਨਮੁਟਾਵ ਇੱਕ ਦੂਜੇ ਦੇ ਮਨਾਂ ਦੇ ਵਿੱਚ ਸਨ, ਉਹ ਸਾਰੇ ਦੂਰ ਕਰਕੇ ਤੇ ਮੋਹਤਬਾਰਾਂ ਦੀ ਦੇਖ ਰੇਖ ਦੇ ਵਿੱਚ ਉਸੇ ਹੀ ਘਰ ਦੇ ਵਿੱਚ ਲੜਕੀ ਨੂੰ ਤੋਰਿਆ ਗਿਆ। ਹਾਂਜੀ, ਨਾਮ ਦੱਸ ਦਿਓ ਜੀ ਪਹਿਲਾਂ ਆਪਣਾ।
ਮੈਂ ਹਰਜਿੰਦਰ ਸਿੰਘ ਬਾਠ, ਡੇਰਾ ਬਾਬਾ ਦਰਸ਼ਨ ਸਿੰਘ ਕਲੋਨੀ, Aapparty ਦਾ ਸੀਨੀਅਰ ਵਰਕਰ ਹਾਂ, ਜੋ ਕਿ ਹਲਕਾ ਪੱਛਮੀ ਦੇ ਵਿੱਚ ਮੈਨੂੰ ਸੇਵਾ ਕਰਨ ਦਾ 3 ਸਾਲ ਤੋਂ ਮੌਕਾ ਮਿਲਿਆ ਵਾ। ਸਾਡੇ ਕੋਲ ਜੋ ਵੀ ਲੋਕਾਂ ਦੀਆਂ ਪ੍ਰੋਬਲਮਾਂ ਆਈਆਂ, ਕੋਈ ਹੋਵੇ, ਉਹ ਅਸੀਂ ਆਪਣੇ ਮਨੋਂ ਤਨੋਂ ਹੋ ਕੇ ਉਹਦੀ ਸੇਵਾ ਅਸੀਂ ਨੇਪਰੇ ਚੜ੍ਹਾਉਂਦੇ ਹੈਗੇ। ਕੱਲ੍ਹ ਸਾਡੇ ਕੋਲ ਇੱਕ ਮਜੀਠਾ ਹਲਕਾ ਦਾ ਇੱਕ ਲੜਕੀ ਦਾ ਦੋਵਾਂ ਜੀਆਂ ਦਾ ਝਗੜਾ ਸੀਗਾ। ਜੋ ਲੜਕੀ ਵਾਲੇ ਸੀਗੇ, ਉਹ ਹੈਗੇ ਸੀਗੇ ਅਮਨ ਪਵਨਦੀਪ ਸਿੰਘ ਪੁੱਤਰ ਅਮਰਜੀਤ ਸਿੰਘ, ਜੋ ਲੜਕੇ ਦਾ ਡੈਡੀ ਆ, ਭੋਮਾ ਵਡਾਲਾ ਦੇ ਰਹਿਣ ਵਾਲੇ ਸੀਗੇ। ਜੋ ਲੜਕੀ ਪਰਿਵਾਰ ਆ, ਮਨਪ੍ਰੀਤ ਕੌਰ ਪਿਤਾ ਸੁਖਦੇਵ ਸਿੰਘ, ਪਿੰਡ ਭੰਗਵਾਂ। ਇਹਨਾਂ ਦਾ ਕਾਫੀ ਚਿਰਾਂ ਤੋਂ ਝਗੜਾ ਚੱਲਿਆ ਆ ਰਿਹਾ ਸੀਗਾ, ਜੋ ਕਿ ਲੜਕਾ ਫੋਰਨ ਦੁਬਈ ਦੇ ਵਿੱਚ ਰਹਿ ਰਿਹਾ ਸੀਗਾ। ਲੜਕੀ ਜਿਹੜੀ ਆ, ਇੱਥੋਂ ਲੜਕੇ ਵਾਲੇ ਸ਼ਿਫਟ ਕਰਕੇ ਚੰਡੀਗੜ੍ਹ ਮੋਹਾਲੀ ਨੇ ਉਹਨਾਂ ਰਿਹਾਇਸ਼ ਕਰ ਲਈ ਸੀ। ਉਹਨਾਂ ਦਾ ਕੋਈ ਆਪਸ ਵਿੱਚ ਪੈਸੇ ਦਾ ਝਗੜਾ ਸੀਗਾ। ਜੋ ਲੜਕਾ ਸੀਗਾ, ਉਹ ਕਹਿੰਦਾ ਸੀ ਆਪਣੀ ਘਰ ਵਾਲੀ ਲੜਕੀ ਨੂੰ, ਮਿਸਿਜ ਨੂੰ, ਵੀ ਸਾਨੂੰ ਆਪਣੇ 4 ਸਾਲਾਂ ਦਾ ਹਿਸਾਬ ਦਿਓ, ਤੇਰੇ ਪੈਸੇ ਕਿੱਥੇ ਗਏ ਹੈਗੇ। ਜਿਹੜਾ ਕਿ ਹਲਕਾ ਮਜੀਠੇ ਦੇ ਡੀਐਸਪੀ ਸਾਹਿਬ ਕੋਲ ਕੇਸ ਪਹੁੰਚਿਆ ਸੀਗਾ। ਉਹ ਅਸੀਂ ਇਲਾਕੇ ਦੇ ਮੋਹਤਬਰ ਬੰਦਿਆਂ ਨੇ ਅਤੇ ਮੈਨੂੰ ਡਾਕਟਰ ਸਾਹਿਬ ਵੱਲੋਂ ਉੱਥੇ ਜਾਣ ਦਾ ਮੌਕਾ ਦਿੱਤਾ ਵੀ ਬਾਠ ਸਾਹਿਬ, ਤੁਸੀਂ ਉੱਥੇ ਪਹੁੰਚ ਕੇ ਉਹ ਮਸਲਾ ਜਿਹੜਾ ਵਾ ਹੱਲ ਕਰਾਇਆ ਜਾਵੇ। ਜੋ ਅਸੀਂ ਉੱਥੇ ਥਾਣੇ ਨਹੀਂ ਬੈਠੇ, ਸਾਡਾ ਇੰਨਾ ਕੁ ਹੁੰਦਾ ਵੀ ਥਾਣੇ ਬਹਿ ਕੇ ਨਹੀਂ, ਜਿਹੜਾ ਕੰਮ ਆ ਉਹ ਪੰਚਾਇਤ ਦੇ ਵਿੱਚ ਹੀ ਨੇਪਰੇ ਚਾੜ੍ਹਿਆ ਜਾਵੇ ਤਾਂ ਵਧੀਆ ਵਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਥਾਣੇ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ ਜਾਣ, ਕਿਉਂਕਿ ਜਿਹੜਾ ਇਹ ਫੈਸਲਾ ਵਾ ਹਮੇਸ਼ਾ ਹੀ ਪਰੇ ਕਰਦੀ ਆ, ਪੁਲਿਸ ਵਾਲੇ ਕੁਛ ਨਹੀਂ ਨਿਬੇੜ ਦਿੰਦੇ।
ਅਸੀਂ ਫਿਰ ਉੱਥੇ ਇਲਾਕੇ ਦੇ ਮੋਹਤਬਾਰਾਂ ਸਾਰਿਆਂ ਨੇ ਇਕੱਠਿਆਂ ਹੋ ਕੇ ਲੜਕੀ ਨਾਲ ਗੱਲਬਾਤ ਕੀਤੀ, ਲੜਕੇ ਨਾਲ ਗੱਲਬਾਤ ਕੀਤੀ। ਉਹਨਾਂ ਨੂੰ ਕਾਫੀ ਸਮਝਾਉਣ ਦੇ ਬਾਵਜੂਦ ਅਸੀਂ ਉਹਨਾਂ ਨੂੰ ਲੜਕੀ ਨੂੰ ਲੜਕੇ ਵਾਲਿਆਂ ਦੇ ਨਾਲ ਉਹਨੂੰ ਤੋਰ ਦਿੱਤਾ ਗਿਆ ਵਾ। ਇਸ ਕਰਕੇ ਲੜਕੀ ਪਰਿਵਾਰ ਬਹੁਤ ਖੁਸ਼ ਹੋਇਆ ਵੀ ਸਾਨੂੰ ਬਾਠ ਸਾਹਿਬ ਤੁਸੀਂ ਘਰ ਉੱਜੜਨ ਤੋਂ ਬਚਾ ਦਿੱਤਾ ਵਾ। ਤੁਹਾਡੇ ਸਾਹਮਣੇ ਅੱਗੇ ਵੀ ਮੈਂ ਕਾਫੀ ਇਹ ਫੈਸਲੇ ਕਰਾਏ ਆ, ਕਈਆਂ ਦੇ ਕਿ ਧੀਆਂ ਦੇ ਘਰ ਵਸਾਏ ਹੈਗੇ। ਅਤੇ ਅਸੀਂ ਨਹੀਂ ਕਹਿੰਦੇ, ਇਹ ਅੱਜ ਕੱਲ੍ਹ ਬਹੁਤ ਪ੍ਰੋਬਲਮ ਆ ਰਹੀ ਆ ਲੜਕੇ ਲੜਕੀ ਦੇ ਵਿੱਚ, ਕਿਉਂਕਿ ਅਸੀਂ ਕਹਿੰਦੇ ਹਾਂ ਵੀ ਅਸੀਂ ਵੀ ਧੀਆਂ ਭੈਣਾਂ ਵਾਲੇ ਹਾਂ, ਜਿਹੜਾ ਕਿ ਇਹੋ ਜਿਹੀ ਕਿਸੇ ਨੂੰ ਨੌਬਤ ਨਾ ਆਵੇ। ਜੋ ਮੈਨੂੰ ਡਾਕਟਰ ਜਸਬੀਰ ਸਿੰਘ MLA ਸਾਹਿਬ, ਸੰਧੂ ਸਾਹਿਬ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਸੀਗਾ, ਮੈਂ ਉਹ ਆਪਣੇ ਮਨੋਂ ਤਨੋਂ ਹੋ ਕੇ ਇਲਾਕੇ ਦੀ ਸੇਵਾ ਵੀ ਕਰ ਰਿਹਾ ਵਾਂ ਅਤੇ ਆਪਣੀਆਂ ਭੈਣਾਂ ਦੀਆਂ ਧੀਆਂ ਦੀ ਸੇਵਾ ਵੀ ਕਰ ਰਿਹਾ ਕਿ ਅਸੀਂ ਕਿਸੇ ਦਾ ਘਰ ਨਾ ਉਜਾੜਿਆ ਜਾਵੇ, ਉਹ ਆਪਣੇ ਘਰ ਧੀ ਖੁਸ਼ੀ ਖੁਸ਼ੀ ਰਹੇ ਅਤੇ ਆਪਣੀ ਜ਼ਿੰਦਗੀ ਬਤੀਤ ਕਰੇ। ਕਿਉਂਕਿ ਉਹਦੇ ਵਿੱਚ ਜਿਹੜੇ ਮੋਹਤਬਰ ਆਦਮੀ ਸੀਗੇ, ਸਰਦਾਰ ਪ੍ਰਭਜੀਤ ਸਿੰਘ ਜੀ, ਪ੍ਰਭਜੋਤ ਸਿੰਘ ਜੀ, ਆਪਣੇ ਸੰਧਾਂਵਾਲੀਏ ਵੱਜਦੇ ਇੱਥੋਂ ਸਾਡੇ ਲਾਗੇ ਹੀ ਆ ਰਿਹਾਇਸ਼ ਉਹਨਾਂ ਦੀ, ਬਹੁਤ ਵਧੀਆ ਸੂਝਵਾਨ ਆਦਮੀ ਹੈਗੇ। ਸੂਬੇਦਾਰ ਜਗਜੀਤ ਸਿੰਘ ਜੀ ਆ, ਸਾਡੇ ਗੁਰਜੀਤ ਸਿੰਘ ਆ, ਫੌਜੀ ਸਾਹਿਬ ਹੈਗੇ, ਅਤੇ ਉੱਧਰੋਂ ਇੱਕ ਗੁਰਜੀਤ ਸਿੰਘ, ਮਨਜੋਤ ਸਿੰਘ ਸੀਗੇ, ਸਾਜਨ ਸਿੰਘ ਜੀ, ਇੱਕ ਉੱਥੋਂ ਦੇ ਸਰਪੰਚ ਬੋਬੀ ਜਿਹੜੇ ਕਿ ਭੰਗਵਾਂ ਦੇ ਸੀਗੇ। ਅਸੀਂ ਇਲਾਕੇ ਦੇ ਮੋਹਤਬਰਾਂ ਵਿੱਚ ਰਲ ਕੇ ਸਾਰਾ ਅਸੀਂ ਉਹ ਫੈਸਲਾ ਕਰਾ ਦਿੱਤਾ ਵਾ। ਅਤੇ ਅਸੀਂ ਕਹਿੰਦੇ ਹਾਂ ਵੀ ਜੋ ਵੀ ਸਾਡੇ ਕੋਲ ਸੇਵਾ ਕੀਤੀ ਜਾਂਦੀ ਆ, ਅਸੀਂ ਰਾਤ ਦਿਨ ਇਲਾਕੇ ਦੀ ਸੇਵਾ ਵੀ ਕਰਦੇ ਹਾਂ, ਕਿਉਂਕਿ ਇਲਾਕੇ 'ਚ ਵੀ ਸਾਨੂੰ ਸੇਵਾ ਕਰਨ ਦਾ ਬਹੁਤ ਮੌਕਾ ਮਿਲਿਆ ਵਾ। ਇਲਾਕੇ ਦੇ ਵੀ ਅਸੀਂ ਸੇਵਾ ਕਰਾਂਗੇ ਤਕੜੇ ਹੋ ਕੇ। ਇਹ ਨਹੀਂ ਹੈਗਾ ਵੀ ਅਸੀਂ ਇਲਾਕੇ ਦੇ ਵਿੱਚ ਸਾਡੀ ਜਿੱਤ ਪ੍ਰਾਪਤ ਹੋਈ ਹੈਗੀ ਅਤੇ ਅਸੀਂ ਮਤਲਬ ਅੱਗੇ ਲੱਗ ਕੇ ਜਿਹੜਾ ਕੰਮ ਆ ਕਰਾਵਾਂਗੇ। ਸਾਨੂੰ ਸੰਧੂ ਸਾਹਿਬ ਨੂੰ ਅਸੀਂ MLA ਨਹੀਂ ਸਮਝਦੇ, ਕਿਉਂਕਿ ਉਹ ਮੈਨੂੰ ਕਹਿੰਦੇ ਆ ਵੀ ਤੁਸੀਂ ਮੇਰੇ ਵੱਡੇ ਭਰਾ ਜੇ ਅਤੇ ਮੈਂ ਤੇਰਾ ਛੋਟਾ ਭਰਾ ਵਾਂ, ਜਿੱਥੇ ਵੀ ਕਹੋਗੇ ਬਾਠ ਸਾਹਿਬ ਤੁਹਾਡਾ ਫੋਨ 'ਤੇ ਕੰਮ ਹੋਊਗਾ ਤੁਸੀਂ ਕਰਾਓ, ਜੇ ਕਿਤੇ ਕੰਮ ਨਹੀਂ ਹੁੰਦਾ ਤਾਂ ਉਹ 'ਤੇ ਮੈਂ ਬੈਠਾ, ਮੈਂ ਤੁਹਾਡਾ ਕੰਮ ਨੇਪਰੇ ਚੜ੍ਹਾਊਂਗਾ, ਤੁਹਾਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਆਊਗੀ।
ਬਾਠ ਸਾਹਿਬ, ਇੱਕ ਗੱਲ ਤੁਹਾਡੇ ਕੋਲ ਪੁੱਛਣਾ ਚਾਹਾਂਗੇ ਕਿ ਅੱਜ ਕੱਲ੍ਹ ਜਿਸ ਤਰ੍ਹਾਂ ਲੜਕਾ ਲੜਕੀ ਦੇ ਵਿੱਚ ਜਿਹੜੇ ਵਿਆਹੇ ਜੋੜੇ ਹੈਗੇ ਨੇ, ਕਾਫੀ ਮਨਮੁਟਾਵ ਆ ਜਾਂਦੇ ਨੇ ਤੇ ਨੌਬਤ ਜਿਹੜੀ ਹੈਗੀ ਆ ਉਹ ਤਲਾਕ ਤੱਕ ਪਹੁੰਚ ਜਾਂਦੀਆਂ ਨੇ, ਤੇ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਤੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਇਹਨਾਂ ਚੀਜ਼ਾਂ ਤੋਂ ਭਟਕਦੇ ਨਜ਼ਰ ਆ ਰਹੇ ਨੇ, ਕਿ ਮਤਲਬ ਘਰ ਤੋੜਨ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਨੇ?
ਹਾਂਜੀ, ਦੇਖੋ ਜੀ, ਅਸੀਂ ਤਾਂ ਜਿਹੜੇ ਇਹ ਘਰ ਤੋੜਨ ਦੀ ਗੱਲ ਕਰਦੇ ਨਾ, ਉਹਦੇ 'ਚ ਕਈ ਜਿਹੜੇ ਸਹੁਰੇ ਪਰਿਵਾਰ ਵਾਲੇ ਆ ਉਹ ਬੜੇ ਘਟੀਆ ਅਤੇ ਲਾਲਚੀ ਹੋ ਜਾਂਦੇ ਹੈਗੇ।
ਕਿਉਂਕਿ ਉਹ ਜਿਹੜੇ ਲੜਕੀ ਵਾਲਿਆਂ ਨੂੰ ਪ੍ਰਸ਼ਨ ਕਰਦੇ ਆ ਵੀ ਸਾਨੂੰ ਤੁਸੀਂ ਇੰਨਾ ਪੈਸੇ ਦਿਓ, ਖਰਚਾ ਦਿਓ, ਆਹ ਕਰੋ, ਪਰ ਅਸੀਂ ਜਿਹੜੀ ਲੜਕੀ ਆ ਉਹਨੇ ਦੇਖੋ ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਕਰਨਾ ਵਾ, ਉਹ ਸੱਸ ਸਹੁਰੇ ਦੀ ਸੇਵਾ ਵੀ ਕਰੇ, ਆਖਰ ਫਿਰ ਵੀ ਉਹ ਕਿਸੇ ਦਬਾਅ ਹੇਠਾਂ, ਅਸੀਂ ਨਹੀਂ ਕਹਿੰਦੇ ਕਿਸੇ ਦਬਾਅ ਹੇਠਾਂ ਲੜਕੀ ਰਹੇ। ਜਿਹੜੀ ਲੜਕੀ ਆ ਉਹ ਜਿਹੜੀ ਆ ਆਪਣੇ, ਅਸੀਂ ਕਹਿੰਦੇ ਹਰ ਕੋਈ ਕਹਿੰਦੇ ਆ ਵੀ ਜਿਹੜੀ ਲੜਕੀ ਆ ਉਹਨੂੰ ਸਭ ਤੋਂ ਜ਼ਿਆਦਾ ਮੌਕਾ ਦਿੱਤਾ, ਕਿਉਂਕਿ ਇੱਕ ਲੜਕੀ ਜਿਹੜੀ ਆ ਉਹ ਬੜੀ ਹੀ ਮਤਲਬ ਮਿਹਨਤ ਵਾਲੀ ਹੁੰਦੀ ਆ। ਉਹ ਸ਼ੁਰੂ ਤੋਂ ਜਿਉਂ ਜੰਮਦੀ ਆ ਉਹ ਦਬਕੇ ਹੀ ਖਾਂਦੀ ਰਹਿੰਦੀ ਆ ਵਿਚਾਰੀ, ਮਾਪਿਆਂ ਕੋਲ ਪੜ੍ਹਦੀ ਰਹੀ, ਨਿੱਕੀ ਰਹਿ ਗਈ, ਵੱਡੀ ਹੋ ਗਈ, ਆਖਰ ਉਹ ਦੁੱਖਾਂ ਤਕਲੀਫਾਂ ਦੇ ਵਿੱਚ ਵੀ ਮਾਂ ਬਣ ਜਾਂਦੀ ਆ, ਅਗਾਂਹ ਫਿਰ ਅਗਾਂਹ ਦਾਦੀ ਬਣਦੀ ਆ। ਇਹ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਇਹ ਕਿਸੇ ਧੀ ਦਾ ਇਹੋ ਜਿਹਾ ਕੰਮ ਹੋਵੇ। ਜਿਹੜੇ ਇਹੋ ਜਿਹੇ ਲਾਲਚੀ ਪਰਿਵਾਰ ਆ, ਸਹੁਰਾ ਪਰਿਵਾਰ, ਉਹਨਾਂ ਨੂੰ ਅਸੀਂ ਤਾਂ ਕਹਿੰਦੇ ਹਾਂ ਨੱਥ ਪਾਈ ਜਾਵੇ। ਅਜੇ ਤੱਕ ਮੇਰੇ ਕੋਲ ਜਿੰਨੇ ਕੁ ਧੀਆਂ ਦੇ ਕੇਸ ਆਏ ਆ, ਮੈਂ ਉਹਦੇ ਕੋਲ ਆਸਰਾ ਲੈ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਅਸੀਂ ਸਾਰੇ ਕੰਮ ਨੇਪਰੇ ਚੜ੍ਹਾਏ ਹੈਗੇ, ਪਰ ਸਾਨੂੰ ਕਿਸੇ ਸ਼ਿਕਾਇਤ ਦਾ ਮੌਕਾ ਨਹੀਂ ਮਿਲਿਆ। ਅੱਗੇ ਵੀ ਅਸੀਂ ਮਤਲਬ ਤੁਹਾਡੇ ਸਾਹਮਣੇ ਕਾਫੀ ਕੰਮ ਇਹ ਕੀਤੇ ਹੈਗੇ ਅਤੇ ਅਗਾਂਹ ਅਸੀਂ ਤਾਂ ਕਹਿੰਦੇ ਇਹੋ ਜਿਹੀ ਨੌਬਤ ਨਾ ਹੀ ਆਵੇ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹੈਗਾ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।